ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸੁਣਿਐ ਪੋਹਿ ਨ ਸਕੈ ਕਾਲ, ਭਾਵ ਪਰਮੇਸ਼ਰ ਦਾ ਨਾਮ ਸੁਣਨ ਕਰਕੇ ਕਾਲ ਦਾ ਵੀ ਜ਼ੋਰ ਨਹੀਂ ਚੱਲ ਸਕਦਾ। ਇਸ ਪਰਥਾਏ ਪੁਰਾਤਨ ਸਾਖੀ। ਇੱਕ ਰਾਜ ਕੰਨਿਆ ਵੱਡੀ ਸਤਵੰਤੀ ਦਾ ਵਿਵਾਹ ਕਿਸੇ ਇੱਕ ਮਾਨਨੀय ਪੰਡਤ ਦੇ ਨਾਲ ਹੋ ਗਿਆ। ਕੁਝ ਕੁ ਦਿਨ ਪਾ ਕੇ ਇੱਕ ਦਿਨ ਪੰਡਤ ਨੇ ਆਖਿਆ ਕਿ ਹੇ ਪਿਆਰੀ, ਮੈਨੂੰ ਜੋਤਿਸ਼ ਵਿੱਦਿਆ ਬੜੀ ਚੰਗੀ ਆਉਂਦੀ ਹੈ। ਜੇਕਰ ਤੁਸੀਂ ਮੇਰੇ ਕੋਲੋਂ ਕੁਝ ਪੁੱਛਣਾ ਚਾਹੋ ਤਾਂ ਪੁੱਛ ਲਵੋ, ਮੈਂ ਦੱਸ ਸਕਦਾ ਹਾਂ। ਤਾਂ ਉਸ ਪਤੀਵਰਤਾ ਇਸਤਰੀ ਨੇ ਸਨਿਮਰ ਕਿਹਾ ਕਿ ਹੇ ਸੁਆਮੀ ਜੀ, ਮੇਰੀ ਤਾਂ ਹੋਰ ਕੋਈ ਕਾਮਨਾ ਨਹੀਂ ਹੈ, ਕੇਵਲ ਇਹੀ ਇੱਛਾ ਹੈ ਕਿ ਤੁਹਾਡੇ ਚਰਨਾਂ ਦੀ ਸੇਵਾ 'ਚ ਲੱਗੀ ਰਹਾਂ ਤੇ ਤੁਹਾਡੇ ਹੱਥ ਵਿਖੇ ਹੀ ਮੇਰਾ ਸਰੀਰ ਨਸ਼ਟ ਹੋਵੇ, ਮੈਂ ਕੋਈ ਕਿਸੇ ਪ੍ਰਕਾਰ ਦਾ ਦੁੱਖ ਨਾ ਦੇਖਾਂ। ਤਾਂ ਪਤੀ ਮਹਾਰਾਜ ਨੇ ਪੱਤਰੀ ਜੋਤਿਸ਼ ਦੀ ਵਿੱਦਿਆ ਦੁਆਰਾ ਦੇਖ ਕੇ ਵਿਚਾਰਿਆ ਕਿ ਮੇਰੀ ਉਮਰ ਕੇਵਲ ਇੱਕ ਬਰਸ ਹੋਰ ਬਾਕੀ ਹੈ। ਤੇ ਇਸ ਸਮੇਂ ਬਹੁਤ ਵਿਚਾਰਵਾਨ ਹੋ ਗਿਆ। ਤੇ ਇਸ ਦਾ ਚਿਹਰਾ ਉਦਾਸੀਨ ਵੇਖ ਕੇ ਇਸਤਰੀ ਨੇ ਕਿਹਾ ਕਿ ਪਤੀ ਜੀ, ਕਿਸ ਕਰਕੇ ਤੁਸੀਂ ਚੁੱਪ ਕਰ ਰਹੇ ਹੋ ਤੇ ਤੁਹਾਡੇ ਚਿਹਰੇ ਦਾ ਰੰਗ ਉੱਡ ਰਿਹਾ ਹੈ? ਤਾਂ ਪੰਡਤ ਨੇ ਆਖਿਆ ਕਿ ਹੇ ਭਦਰੇ, ਮੇਰੀ ਉਮਰ ਕੇਵਲ ਇੱਕ ਸਾਲ ਬਾਕੀ ਹੈ, ਇਸ ਕਰਕੇ ਚਿੰਤਾ ਵਿੱਚ ਵਿਚਾਰ ਰਿਹਾ ਹਾਂ ਕਿ ਕੀ ਬਣੇਗਾ। ਤਾਂ ਇਸਤਰੀ ਨੇ ਕਿਹਾ, ਕੁਝ ਚਿੰਤਾ ਨਾ ਕਰੋ, ਵਰ੍ਹਾ ਤਾਂ ਬੀਤਣ ਦਿਓ, ਅੱਗੋਂ ਜੋ ਈਸ਼ਵਰ ਨੂੰ ਭਾਵੇਗਾ ਸੋ ਦੇਖਿਆ ਜਾਵੇਗਾ। ਉਸ ਇਸਤਰੀ ਨੇ ਨਿੱਤਾ ਪ੍ਰਤੀ ਸਾਧ ਸੰਗਤ ਵਿੱਚ ਜਾਣਾ ਆਰੰਭ ਕਰ ਦਿੱਤਾ ਤੇ ਸਦਾ ਹੀ ਪਰਮਾਤਮਾ ਪਾਸ ਬੇਨਤੀ ਕਰਿਆ ਕਰੇ ਕਿ ਹੇ ਈਸ਼ਵਰ, ਮੇਰੀ ਵੀ ਉਮਰ ਮੇਰੇ ਪਤੀ ਨੂੰ ਲੱਗ ਜਾਵੇ। ਸਮਾਂ ਪਾ ਕੇ ਉਹੀ ਵੇਲਾ ਪੰਡਤ ਦੇ ਕਾਲਵਾਸ ਵਾਲਾ ਆ ਗਿਆ ਤੇ ਉਸ ਦੇ ਪ੍ਰਾਣ ਸਿਰ ਦੇ ਰਾਹੀਂ, ਅਰਥਾਤ ਸਿਰ ਪੀੜ ਹੋਣ ਕਰਕੇ ਉਸ ਦੇ ਸਰੀਰ ਦਾ ਅੰਤ ਹੋ ਗਿਆ। ਵਿਚਾਰੀ ਪਵਿੱਤਰ ਧਰਮ ਵਾਲੀ ਇਸਤਰੀ ਨੇ ਕੋਈ ਰੋਣ ਜਾਂ ਹੌਸਲਾ ਹਾਰਨ ਦੀ ਕੋਈ ਬਾਤ ਨਾ ਕੀਤੀ, ਸਗੋਂ ਇਸ ਇੱਕ ਤੁਕ ਦਾ ਪਾਠ ਸੁਣਿਐ ਪੋਹਿ ਨ ਸਕੈ ਕਾਲ ਕਰਦੀ ਰਹੀ ਤੇ ਪੱਕਾ ਨਿਸ਼ਚਾ ਕਰ ਲਿਆ ਕਿ ਈਸ਼ਵਰ ਜ਼ਰੂਰ ਮੇਰੇ ਪਤੀ ਤੇ ਕਿਰਪਾ ਕਰੇਗਾ। ਜਾਂ ਉਸ ਪੰਡਤ ਦੇ ਪ੍ਰਾਣ ਨਿਕਾਲ ਕਰਕੇ ਧਰਮਰਾਜ ਦੇ ਦੂਤ ਤੁਰੇ ਤਾਂ ਉਹ ਹਠੀ ਇਸਤਰੀ ਮਗਰ ਮਗਰ ਲੱਗੀ ਜਾ ਰਹੀ ਹੈ। ਤਾਂ ਦੂਤਾਂ ਨੇ ਤਿਸ ਨੂੰ ਵਰਜਿਆ ਤੇ ਡਰਾਇਆ ਕਿ ਮੁੜ ਜਾ, ਨਹੀਂ ਤਾਂ ਤੈਨੂੰ ਵੀ ਮਾਰ ਦਿਆਂਗੇ। ਪਰ ਉਹ ਪੱਕੇ ਨਿਸ਼ਚੇ ਵਾਲੀ ਪਾਠ ਬਰਾਬਰ ਕਰਦੀ ਜਾਂਦੀ ਸੀ ਤੇ ਮਗਰ ਮਗਰ ਤੁਰੀ ਜਾਂਦੀ ਸੀ। ਮਹਾਰਾਜ ਅਕਾਲ ਪੁਰਖ ਜੀ ਨੇ ਤਿਸ ਤੇ ਦਇਆ ਦ੍ਰਿਸ਼ਟੀ ਫੇਰੀ ਤੇ ਧਰਮਰਾਜ ਦੇ ਦੂਤਾਂ ਨੂੰ ਹੁਕਮ ਹੋਇਆ ਕਿ ਇਸ ਇਸਤਰੀ ਦੀ ਬੇਨਤੀ ਮਨਜ਼ੂਰ ਹੋਵੇ, ਇਸ ਦੇ ਪਤੀ ਨੂੰ ਜਾਣ ਦੇਵੋ। ਸੋ ਧਰਮ ਇਸ ਪ੍ਰਕਾਰ ਹੈ। ਸੋ ਪਰਮ ਦੂਤਾਂ ਨੇ ਛੱਡਿਆ ਤੇ ਇਸਤਰੀ ਪਤੀ ਨੂੰ ਜਿਵਾ ਕੇ ਘਰ ਆਈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਛਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।